ਅਸੀਂ ਤਾਂ ਇਕੱਠੇ ਹੋ ਗਏ ਤੇ ਤੁਹਾਡੇ ਕੋਲ ਚੱਲੇ ਹਾਂ ਵੀ ਮੈਂ ਫੋਨ ਕੀਤਾ, ਤੁਹਾਨੂੰ ਫੋਨ ਕੀਤਾ। ਇੱਧਰ ਬਿਠਾ ਲਓ ਆਪਣੀ ਗੱਡੀ 'ਚ ਇਹਨਾਂ ਨੂੰ। ਉਹਨੇ ਬਿਆਨ ਉੱਥੇ ਹੋਣੇ ਆ।
ਭਾਜੀ, ਤੁਸੀਂ ਬਿਆਨ ਲੈ ਕੇ ਆਏ, ਪਰਸੋਂ ਮੇਰੀ ਗੱਲ ਸੁਣੋ ਭਾਜੀ, ਮੇਰੀ ਗੱਲ ਸੁਣੋ, ਇੱਕ ਗੱਲ, ਮੇਰੀ ਗੱਲ ਸੁਣੋ ਭਾਜੀ, ਏਦਾਂ ਨਹੀਂ ਚੰਗਾ ਲੱਗਦਾ।
ਉਹ ਬੀਬੀ ਹੱਥ ਹੋ ਗਈ। ਉਹ ਐਸਐਚਓ ਸਾਹਿਬ ਬੁਲਾਉਂਦੇ। ਬੀਬੀ, ਕੀ ਕਰਨ ਦੇ ਯਾਰ? ਕੀ ਕਰਨ ਦੇ ਭਾਜੀ?
ਉਹਨੂੰ ਕਾਹਦੀ ਗੱਲ ਤੁਸੀਂ ਕਰਨਾ ਵਾ?
ਓਏ, ਉਹ ਉੱਥੇ ਬਿਆਨ ਲਿਖਾਉਣੇ ਆ, ਕੀ ਕਰਨ ਦੇ ਤੁਸੀਂ?
ਕਾਹਦੇ ਬਿਆਨ ਲਿਖਾਉਣੇ ਤੁਸੀਂ? ਜਦ ਗੱਲ ਹੋ ਗਈ, ਖਤਮ ਕਰੋ ਤੁਸੀਂ।
ਬਾਹਰ ਯਾਰ, ਬਿਠਾ ਲਓ।
ਉਹਨੂੰ ਕਿ ਤੁਸੀਂ ਲੈ ਚਲੇ? ਉਹਨੇ ਗੋਲੀ ਮਾਰੀ ਆ?
ਉਹ ਬਿਆਨ ਲਿਖਾਉਣੇ ਆ ਉੱਥੇ, ਗੋਲੀ ਥੋੜੀ ਉਹਨੇ ਚਲਾਈ ਆ। ਇੱਥੇ ਤੁਹਾਡਾ ਮਹੱਲਾ ਸਾਰਾ ਕਹਿਣ ਡਿਆ ਉਹ ਗੱਲ ਕਰਨ ਦੇ।
ਹਾਂ, ਗੋਲੀ ਤਾਂ ਸਾਨੂੰ ਮਾਰ ਕੇ ਗਏ। ਉਹਨੂੰ ਭਰਾ ਬਾਹਰ ਕੱਢ।
ਉਹ ਕੀ ਕਰਨ ਦੇ ਤੁਸੀਂ?
ਨਹੀਂ, ਇਹ ਕੀ ਗੱਲ ਹੋਈ ਭਾਜੀ?
ਆਹ ਥੋੜੀ ਗੱਲ ਹੈ, ਤੁਹਾਨੂੰ ਕਹਿਣ ਦੇ ਉੱਥੇ ਅਸੀਂ ਆਪ ਛੱਡ ਕੇ ਜਾਣਾ ਇਹਨੂੰ।
ਨਹੀਂ, ਇਹ ਕੀ ਗੱਲ ਹੋਈ ਭਾਜੀ? ਤੁਸੀਂ ਸਾਡੇ ਮੁੰਡੇ ਨੂੰ ਬਾਹਰ ਕੇ ਲੈ ਚੱਲੇ ਜੇ, ਇਹ ਕੋਈ ਗੱਲ
ਅੰਕੁਸ਼ ਨੂੰ ਬਾਹਰ ਕੱਢੋ। ਆਹੋ, ਅੰਕੁਸ਼ ਨੂੰ ਕੱਢ ਬਾਹਰ।
ਆਵੇ ਨਾਲ ਤੁਹਾਡੇ।
ਹੀ ਗਈ ਆ? ਉਹਨੂੰ ਕਾਹਦੀ ਗੱਲ ਬਾਹਰ ਕਰ? ਚੱਲ ਬਾਹਰ ਆ ਭਰਾ। ਇੱਕ ਸਾਨੂੰ ਗੋਲੀਆਂ ਮਾਰ ਕੇ ਤੇ ਇੱਕ ਤੁਸੀਂ ਸਾਡੇ ਮੁੰਡੇ ਨੂੰ ਲੈ ਚੱਲੇ ਆ।
ਤੁਸੀਂ ਮੇਰੇ ਨਾਲ ਆ ਜਾਓ।
ਆ ਕੋਈ ਗੱਲ ਆ? ਬਾਹਰ ਕੱਢੋ ਉਹਨੂੰ,
ਅੰਕੁਸ਼ ਨੂੰ,
ਅੰਕੁਸ਼ ਕੀ ਕਰਨ ਦੇ ਤੁਸੀਂ? ਆ ਜਾਓ ਮੇਰੇ ਨਾਲ, ਆ ਜਾਓ।
ਬਾਹਰ ਕੱਢੋ।
ਚੱਲ ਯਾਰ, ਹੈਲੋ,
ਅੰਕੁਸ਼ ਬਾਹਰ ਆ ਤੂੰ।
ਨਹੀਂ, ਇਹਨੂੰ ਕਿਉਂ ਲੈ ਕੇ ਚੱਲੇ ਭਾਜੀ? ਇਹ ਗੱਲ ਗਲਤ ਹੀ।
ਤੁਸੀਂ ਕੀ ਕਹਿੰਦੇ? ਤੁਸੀਂ ਤੁਸੀਂ ਆਪ ਤੁਸੀਂ ਮ- ਮਦਈ ਜੇ ਤੇ ਆਹ ਗੱਲ ਕਰਨ ਦੇ, ਹੱਦ ਹੋ ਗਈ ਤੁਹਾਡੀ।
ਨਹੀਂ, ਤੁਸੀਂ ਸਾਡੇ ਮੁੰਡੇ ਨੂੰ ਲੈ ਚੱਲੇ ਜੇ,
ਭਾਜੀ ਉਹ ਨਹੀਂ ਲੈ ਕੇ ਚੱਲੇ ਇੱਥੇ। ਆ ਜਾਓ ਭਾਜੀ, ਮੇਰੇ ਨਾਲ ਆ ਜਾਓ ਤੁਸੀਂ।
ਲੈ ਕੇ ਚੱਲੇ ਜੇ ਮੁੰਡੇ ਨੂੰ।
ਆ ਗੱਡੀ ਤੁਹਾਡੀ ਆ, ਮਾੜੀ ਗਾਂਹ।
ਗਲਤ ਗੱਲ ਹੈਗੀ ਆ। ਨਹੀਂ ਭਾ, ਤੂੰ ਸਾਡੇ ਮੁੰਡੇ ਨੂੰ ਕੱਢ ਬਾਹਰ, ਸਾਡੇ ਮੁੰਡੇ ਨੂੰ ਬਾਹਰ ਕੱਢੋ ਭਾਜੀ। ਮੈਂ ਨਹੀਂ ਤੇ ਉੱਥੇ ਐਸਪੀ ਦੇ ਪੇਸ਼ ਹੋ ਜਾਣਾ, ਮੈਂ ਉੱਥੇ ਬਿਆਨ ਦੇ ਦੇਣੇ ਆ। ਇਹ ਗੱਲ ਗਲਤ ਹੈਗੀ ਜੇ ਭਾਜੀ, ਮੁੰਡੇ ਨੂੰ ਬਾਹਰ ਕੱਢੋ ਭਾਜੀ। ਉਹਦਾ ਕੀ ਕਸੂਰ ਹੈਗਾ ਵਾ? ਤੁਸੀਂ ਉਹਨੂੰ ਲੈ ਚੱਲਿਆ ਜੇ ਤੇ ਉਹ ਤੇ ਕੋਠੇ ਤੇ ਹੈਗਾ ਸੀ।
ਕਰਨਾ ਕਰਾਂ ਫਿਰ ਗੱਡੀ।
ਭਾਜੀ, ਗਲਤ ਗੱਲ ਹੈਗੀ ਆ।
ਕੁਛ ਨਹੀਂ ਹੁੰਦਾ ਬੇਬੀ, ਐਨ ਚੱਲ।
ਇਹ ਗਲਤ ਗੱਲ ਹੈਗੀ, ਤੁਸੀਂ ਸਾਡੇ ਮੁੰਡੇ ਨੂੰ ਕਿਉਂ ਪੇਸ਼ ਕੀਤਾ, ਲੈ ਕੇ ਗਏ ਆ?
ਉਹਦੇ ਬੇ
ਪਹਿਲਾਂ ਘਰ ਗੋਲੀਆਂ ਚਲਾ ਕੇ ਗਏ ਆ। ਇਹ ਗਲਤ ਗੱਲ ਹੈਗੀ ਤੁਸੀਂ।
ਉਹਨਾਂ ਨੂੰ ਕੋਈ ਕੱਢੋ ਬਾਹਰ। ਹਾਏ, ਪੁਲਿਸ ਵਾਲੇ ਸਾਡੇ ਨਾਲ ਬੇਇਨਸਾਫੀ ਕਰਨ ਡੇ ਆ। ਹਾਏ, ਉਹ ਮੁੰਡੇ ਨੇ ਉਹਦੇ ਰੋਕੀ ਨਾਲ ਲੀਦਾ, ਉਹ ਮਾਰ ਗਿਆ ਤੇ ਹੁਣ ਸਾਡੇ ਬੇਟੇ ਨੂੰ ਨਾਲ ਲੈ ਕੇ ਤੇ ਤੁਰ ਪਏ ਨੇ। ਹਾਏ, ਉਹਨਾਂ ਨੇ ਪਤਾ ਨੀ ਕੀ ਕੀਤਾ ਤੇ ਕੀ ਨਹੀਂ ਕਿਹਾ ਵੀ। ਹਾਏ, ਪੁਲਿਸ ਵਾਲੇ ਆ, ਵੇਖੋ ਪੁਲਿਸ ਲੈ ਕੇ ਤੇ ਗੱਡੀ ਚਲ ਗਈ ਆ। ਹਾਂ, ਕੰਪਲੇਂਟ ਪਤਾ ਨਹੀਂ ਆ ਭਾਜੀ, ਉਹਨਾਂ ਨੂੰ ਪਤਾ ਕੀ ਗੱਲ ਕੀ ਹੈ।
ਪਹਿਲਾਂ ਵੀ ਏਦਾਂ ਹੀ ਕਰਦੇ ਆ, ਸਾਡੇ ਬੱਚੇ ਨਾਲ ਹੀ ਏਦਾਂ ਕਰਦੇ ਆ।
ਪਹਿਲਾਂ ਵੀ ਏਦਾਂ ਹੀ ਕਰਦੇ ਸੀ, ਸਾਡੇ ਬੱਚਿਆਂ ਨੂੰ ਫੜਦੇ ਆ। ਹਾਏ, ਫੜੋ ਭਾਜੀ। ਗੋਲੀ ਸਾਨੂੰ ਪਤਾ ਨਹੀਂ ਭਾਜੀ ਕਿੱਧਰੋਂ ਵੱਜੀ ਤੇ ਕਿੱਧਰੋਂ ਨਹੀਂ ਵੱਜੀ, ਸਾਨੂੰ ਤਾਂ ਪਤਾ ਹੀ ਨਹੀਂ ਗੋਲੀ ਦਾ ਕਿ ਕਿੱਥੋਂ ਵੱਜੀ ਤੇ ਕਿੱਥੋਂ ਨਹੀਂ ਵੱਜੀ। ਹਾਏ ਹਾਏ ਹੂੰ ਹਾਏ ਹਾਏ ਭਾਜੀ,
ਉਹ ਤੇ ਹੈਗੀ ਉਹਨਾਂ ਦੇ ਉਹਨਾਂ ਦੇ ਤੇ ਹਜ਼ਾਰਾਂ ਪਰਚੇ ਆ ਸਰ, ਉਹਨਾਂ ਦੇ ਪਹਿਲਾਂ ਵੀ ਬਹੁਤ ਸਾਰੇ ਪਰਚੇ ਆ। ਉਹ ਸਾਡੇ ਬੱਚੇ ਨੂੰ ਕਿਉਂ ਲੈ ਕੇ ਗਏ ਆ? ਅਸੀਂ ਜਨਾਨੀਆਂ ਨੇ ਥੋੜਾ ਗੋਲੀ ਚਲਾ ਲੈਣੀ ਸੀ।
ਸਾਡੇ ਨਾਲ ਬੇਇਨਸਾਫੀ ਕਰਨ ਦੇ ਓ।
ਸਰ, ਸਾਡੀ ਹੈਲਪ ਕਰੋ
ਹਾਂ ਹਾਂ ਹਾਂ,
ਸਰ। ਉਹ ਪਹਿਲਾਂ ਦੀ ਉਹਨਾਂ ਬਹੁਤ ਖੁੰਦਕ ਖਾਂਦੀ ਹੋਈ ਆ ਮੇਰੀ।
ਉਹਨਾਂ ਖੁੰਦਕ ਖਾਂਦੀ ਆ।
ਜਦੋਂ ਮੇਰੀ ਨਵੀਂ ਮੈਰਿਜ ਹੋਈ, ਉਦੋਂ ਤੀਜੇ ਦਿਨ ਹੀ ਮੈਂ ਵੇਖਿਆ ਮੇਰੇ ਇਹਨਾਂ ਨੇ ਦਿਲ ਨੂੰ ਬਹੁਤ ਕੁੱਟਿਆ।
ਹਾਏ ਹਾਏ
ਉਦੋਂ ਵੀ ਪੁਲਿਸ ਕੰਪਲੇਂਟ ਪਾਈ।
ਆਈ ਪੁਲਿਸ ਨੂੰ ਸਾਰਾ ਆਪਣੇ ਲਈ ਬੁਲਾਇਆ ਵਾ।
ਪੁਲਿਸ ਕਹਿੰਦੇ ਕਿ ਚੱਲ ਕੋਈ ਨਹੀਂ, ਤੁਸੀਂ ਬੱਚੇ ਬੱਚੇ ਜੇ ਤੇ ਆਪਣਾ ਆਪਸ ਚ ਰਾਜੀਨਾਮਾ ਕਰਾਓ। ਸਾਡੇ ਬੱਚਿਆਂ ਨੇ ਮਾਫੀਨਾਮਾ ਦੇ ਕੇ ਭੇਜਿਆ, ਉਹ ਫਿਰ ਵੀ ਨਹੀਂ, ਉਹਨਾਂ ਨੇ ਰਾਜੀਨਾਮਾ ਨਹੀਂ ਕੀਤਾ। ਅਸੀਂ ਫਿਰ ਵੀ ਮਾਫੀਨਾਮਾ ਦੇ ਕੇ ਆਏ। ਫਿਰ
ਤੁਹਾਡੇ ਬੱਚੇ ਨੂੰ ਲੈ ਕੇ ਨਾਲ?
ਹਾਂਜੀ,
ਕੀ ਮੰਗ ਕੀ ਹੈ ਤੁਹਾਡੀ?
ਸਾਡੀ ਮੰਗ ਇਹ ਆ, ਸਾਡੇ ਮੁੰਡੇ ਨੂੰ ਇਨਸਾਫ ਦਿਓ। ਸਾਡੇ ਬੱਚੇ ਨੂੰ ਕਿਉਂ ਲੈ ਕੇ, ਮੇਰੇ ਫਾਦਰ ਇਨ ਲੋ ਨੂੰ ਕਿਉਂ ਲੈ ਕੇ ਗਏ ਆ ਵੀ? ਹੋਇਆ ਕਿ ਸਰ, ਪੱਚੀ ਤੀਹ ਜਾਣੇ ਆ ਕੇ ਗੋਲੀਆਂ ਚਲਾ ਕੇ ਗਏ ਸਾਡੇ ਘਰ, ਗਾ- ਇੱਟਾਂ ਰੋੜੇ
ਪਿਸਤੌਲਾਂ ਲੈ ਕੇ ਆਏ।
ਕੱਚ ਮਾਰ ਕੇ ਗਏ ਹੈਗੇ ਆ, ਗੰਦੀਆਂ ਗਾਲਾਂ ਕੱਢ ਕੇ ਗਏ ਜਨਾਨੀਆਂ ਨੂੰ। ਪਹਿਲਾਂ ਵੀ ਸਾਡੇ ਕ- ਅਸੀਂ ਸਾਡੀਆਂ ਦੁਕਾਨਾਂ ਵੀ ਬੰਦ ਹੋ ਗਈਆਂ, ਮਹੀਨਾ ਮਹੀਨਾ ਇੱਕ ਬੰਦ ਹੋਈਆਂ ਸਾਡੀਆਂ ਦੁਕਾਨਾਂ ਨੂੰ। ਸਰ, ਬਹੁਤ ਗੋਲੀ ਚਲਾਈ, ਜਿਹਨੂੰ ਜਿੰਨੇ ਮੈਨੂੰ ਰੌਂਦ ਲੱਭੇ ਮੈਂ ਸਾਰੇ ਦੇਤੀ ਪੁਲਿਸ ਨੂੰ। ਮੇਰੇ ਨੂੰ ਚਾਰ ਲੱਭੇ ਸੀ, ਮੈਂ ਚਾਰੇ ਦੇ ਚਾਰੇ ਦੇਤੇ।
ਮੇਰਾ ਇਹਨਾਂ ਨਾਲ ਵਾਹਵਾ ਦੇਰ ਤੋਂ ਮਤਲਬ ਇਹ ਕਦ- ਉਹ ਕਦੀ ਉਹ ਫਰੋਤੀ ਮੰਗਦੇ ਜੇ।
ਕਾਹਦੀ ਗੱਲੋਂ? ਕੀ ਗੱਲ?
ਕਿ ਕਹਿੰਦੇ ਕਿ ਤੈਨੂੰ ਮਾਰ ਦੇਣਾ ਵਾ।
ਨਹੀਂ ਨਹੀਂ, ਕਾਹਦੇ ਪੈਸੇ ਕਾਹਦੇ ਮੰਗਦੇ ਨੇ ਪਤਾ ਲੱਗੇ?
ਜਾਂ ਹਾਂਜੀ। ਇਹਨਾਂ ਨਾਲ ਸਾਡੀ ਪਹਿਲੇ ਵੀ ਸਾਲ ਪਹਿਲਾਂ ਵੀ ਗੱਲ ਗੁੱਲ ਹੋਈ ਸੀ, ਠੀਕ ਜੇ। ਇਹਨਾਂ ਤੇ ਆਪਾਂ ਪਹਿਲਾਂ ਵੀ ਪਰਚਾ ਦਰਜ ਕਰਾਇਆ ਸੀ। ਕਹਿੰਦੇ ਜੇ ਤੁਸੀਂ ਪਰਚਾ ਨਾ ਕਰਾਤਾ ਤਾਂ ਆਪਾਂ ਤੈਨੂੰ ਨਹੀਂ ਛੱਡਣਾ।
ਕਾਹਦੀ ਗੱਲੋਂ ਪਰਚਾ ਕਿਉਂ ਕਰਾਇਆ, ਕੀ ਵ-
ਹਾਂਜੀ, ਸਾਡੀ ਮਤਲਬ ਸਾਲ ਪਹਿਲਾਂ ਲੜਾਈ ਹੋਈ ਸੀ, ਇਹ ਮੈਨੂੰ ਚੁੱਕ ਕੇ ਵੀ ਲੈ ਗਏ ਸੀ। ਇਹਨਾਂ ਨੂੰ ਇਹਨਾਂ ਨੇ ਮੈਨੂੰ ਚੁੱਕ ਕੇ ਆਪਣੇ ਮਹੱਲੇ ਖੜ ਲਿਆ ਸੀ। ਹਾਂਜੀ, ਉਹ ਵੀ ਇਹਨਾਂ ਦੇ ਪਰਚਾ ਹੈਗਾ ਵਾ।
ਕਾਹਦਾ ਪਰਚਾ ਤੁਸੀਂ ਦਰਜ ਕਰਾਇਆ ਹੈ? ਕੀ ਗੱਲ ਹੋਈ?
ਮਤਲਬ ਇਹਨਾਂ ਨਾਲ ਸਾਡੀ ਪਹਿਲਾਂ ਲੜਾਈ ਚੱਲਦੀ ਸੀ, ਲੜਾਈ ਚੱਲਦੀ ਸੀ ਸਾਡੇ ਨਾਲ ਪਹਿਲੀ ਇਹਨਾਂ ਦੀ।
ਕਿਡਨੈਪਿੰਗ ਦਾ ਕਰਵਾਇਆ ਸੀ।
ਹਾਂਜੀ, ਵਾਹਵਾ ਦੇਰ ਤੋਂ, ਮਤਲਬ ਸਾਲ ਪਹਿਲਾਂ ਤੋਂ ਲੜਾਈ ਚੱਲਦੀ ਸੀ।
ਅੱਜ ਜੇ ਕਿੰਨੇ ਜਾਣੇ ਆਏ ਤੇ ਤੁਸੀਂ ਉਸ ਵੇਲੇ ਕਿੱਥੇ ਸੀ?
ਮੈਂ ਆਪਣੇ ਕੋਠੇ ਤੇ ਬੈਠਾ ਸੀ, ਘਰ ਬੈਠਾ ਸੀ ਤੇ ਇਹਨਾਂ ਨੇ ਆਂਦੇ ਗਲੀ 'ਚ ਗਾਲਾਂ ਗੁਲਾ ਕੱਢੇ। ਫਿਰ ਸਾਡੀ ਦੁਕਾਨ ਤੇ ਗਏ ਜੇ, ਠੀਕ ਹੈ, ਮੇਰੇ ਬ੍ਰਦਰ ਨੂੰ ਫੜਨ ਗਏ ਸੀ। ਕਹਿੰਦੇ ਕਿ ਆਪਾਂ ਉਹ ਵਿਚਾਰਾ ਭੱਜ ਗਿਆ ਸੀ ਤੇ ਇਹਨਾਂ ਨੇ ਸ- ਬਾ- ਬਾਅਦ ਚ ਦੁਕਾਨ ਬੰਦ ਕਰਤੀ, ਸਿੱਧਾ ਘਰੇ ਆ ਗਏ ਸੀ। ਫਿਰ ਬਾਅਦ 'ਚ ਹਾਂਜੀ, ਗੋਲੀਆਂ ਚਲਾਈਆਂ ਜੇ, ਪੂਰਾ ਮਹੱਲਾ ਵੀ ਗਵਾਹ ਜੇ, ਸਾਰਿਆਂ ਨੂੰ ਪਤਾ ਜੇ।
ਹੁਣ ਗੋਲੀਆਂ ਚਲਾਈਆਂ ਉਹਨਾਂ ਨੇ, ਕੀ ਕੀਤਾ?
ਰਜੀਵ ਧਵਨ ਜੀ।
ਹਾਂ, ਕੀ ਗੱਲਬਾਤ ਹੋਈ?
ਸਰ, ਮੈਂ ਨਾ ਘਰੋਂ ਨਿਕਲਦਾ ਪਿਆ ਸੀ, ਅਚਾਨਕ ਹੀ ਦੇਖਿਆ ਕਿ ਮੁੰਡੇ ਦੇ ਗੋਲੀ ਲੱਗੀ ਦੀ ਸੀ।
ਕਿੱਥੇ ਰਹਿੰਦੇ ਹੋ, ਕਿਹੜੇ ਏਰੀਏ 'ਚ ਬਾਹਰ?
ਮੈਂ ਰਹਿੰਦਾ ਸੰਧੂ ਕਲੋਨੀ ਬੈਕ ਸਾਈਡ ਅਤੇ ਦੇਖਿਆ ਬੱਚਾ ਡਿੱਗਿਆ ਪਿਆ ਸੀ, ਭੱਜਿਆ ਮੁੜ ਕੇ ਫਿਰ ਉੱਠ ਕੇ ਡਿੱਗ ਪਿਆ ਅਤੇ ਉਹਦੇ ਪਿੱਛੇ ਗੋਲੀ ਵੱਜੀ ਦੀ ਸੀ ਲੱਕ ਦੇ।
ਹਾਂਜੀ। ਹਾਂਜੀ। ਕਿਹੜਾ ਥਾਣਾ ਨੇੜੇ ਪੈਂਦਾ ਹੈ?
ਸਦਰ ਥਾਣਾ ਸਰ।
ਤੇ ਕੀ ਗੱਲਬਾਤ ਕੀ ਹੋਈ ਸੀ?
ਸਰ, ਗੱਲਬਾਤ ਤਾਂ ਕੁਛ ਨਹੀਂ, ਪੁਰਾਣੀ ਰੰਜਿਸ਼ ਇਹਨਾਂ ਦੀ, ਇਹਨਾਂ ਦੇ ਪਰਚੇ ਪਹਿਲੇ ਵੀ ਹੋਏ ਦੇ ਆ।
ਅੱਛਾ ਜੀ।
ਜੋ ਵੀ ਇਹਨਾਂ ਦੇ ਕਾਨੂੰਨੀ ਕਾਰਵਾਈ ਕੀਤੀ ਜਾਏ।
ਕਿਸ ਗੱਲ ਨੂੰ ਲੈ ਕੇ ਇਹਨਾਂ ਨੇ ਮਤਲਬ ਉਹਨਾਂ ਗੋਲੀ ਚਲਾਈ?
ਕੁਛ ਨਹੀਂ ਸਰ, ਇਹ ਤੇ ਬੱਚੇ ਕਹਿੰਦੇ ਸੀ ਖਾਣ ਪੀਣ ਗਏ ਸੀ ਕੁਛ ਅਤੇ ਬਸ ਖਾਣ ਪੀਣ ਗਏ ਆ ਅਤੇ ਆਏ ਆ, ਇੱਕ ਸਰਦਾਰ ਜੀ ਹੈਗੇ ਸੀ, ਉਹਨਾਂ ਨੇ ਪੰਜ ਛੇ ਫਾਇਰ ਕੱਢ ਕੇ ਗੋਲੀਆਂ ਸਿੱਧੀਆਂ ਚਲਾਉਣੀਆਂ ਚਾਲੂ ਕਰਤੀਆਂ।
ਹਾਂ। ਹਾਂਜੀ, ਉਹ ਘਰ ਦੇ ਨਜ਼ਦੀਕ ਕੋਲ ਰਹਿੰਦੇ ਨੇ ਉਹ?
ਹਾਂਜੀ, ਉਹ ਇਹਨੇ ਕਹਿੰਦੇ ਬੱਚੇ ਤਾਂ ਵੀ ਘਰ ਦੇ ਲਾਗੇ ਸੀ ਜਿਨ੍ਹਾਂ ਨੇ ਗੋਲੀਆਂ ਮਾਰੀਆਂ।
ਅੱਛਾ ਜੀ।
ਹਾਂਜੀ, ਪੈਦਲ ਸੀ, ਪੈਦਲ ਸੀ, ਘਰ ਦੇ ਲਾਗੇ ਸੀ ਆਪਣੇ ਉਹ।
ਕਾਹਤੇ ਆਏ ਸੀ ਉਹ, ਪੈਦਲ ਆਏ ਸੀ ਜਾਂ ਮੋਟਰਸਾਈਕਲ ਆਏ ਸੀ? ਤੇ ਪੁਲਿਸ ਕੰਪਲੇਂਟ ਕੀਤੀ ਮੌਕੇ?
ਪੁਲਿਸ ਦੇ ਸੌ ਨੰਬਰ 'ਤੇ ਫੋਨ ਕੀਤਾ ਸਰ।
ਅੱਛਾ ਜੀ, ਤੇ ਹੁਣ ਕੀ ਹੁਣ ਬਚਾ ਹੈ ਕਿ?
ਹਾਂਜੀ ਸਰ, ਆਪਣੇ ਡਾਕਟਰ ਸਾਹਿਬ ਕਹਿੰਦੇ ਰੈਫਰ ਕਰਨਾ ਜਾਂ ਕੀ ਦੇਖਦੇ ਪਏ ਆ ਡਾਕਟਰ ਸਾਹਿਬ।
ਕਿੱਥੇ ਲੱਗੀ ਗੋਲੀ?
ਆਪਣੇ ਚੂਲੇ 'ਤੇ ਲੱਗੀ ਹੈ ਸਰ।
ਅੱਛਾ ਜੀ।
ਹਾਂਜੀ,
ਤੇ ਕਿ- ਕਿੱਥੇ ਹਸਪਤਾਲ ਚੱਲ ਚੱਲ ਰਿਹਾ ਇਲਾਜ?
ਆਪਣੇ ਸਿਵਲ ਹਸਪਤਾਲ।
ਕੀ ਕਹਿਣਾ ਚਾਹੋਗੇ?
ਬ੍ਰਦਰ ਰਾਜ ਕੁਮਾਰ ਉਹਨਾਂ ਨੇ ਕੰਪਲੇਂਟ ਕੀਤੀ ਆ ਸਾਡੇ ਕੋਲੇ ਵੀ ਸਾਡੇ ਘਰ ਦੇ ਬਾਹਰ ਕੋਈ ਅਣਪਛਾਤੇ ਨੌਜਵਾਨ ਆਏ ਆ ਤੇ ਉਹਨਾਂ ਨੇ ਸਾਡੇ ਘਰ ਤੇ ਗੋਲੀਆਂ ਚਲਾਈਆਂ ਨੇ। ਹੁਣ ਇਹਨਾਂ ਦੀ ਕੰਪਲੇਂਟ ਲੈ ਲਈ ਆ, ਵੈਰੀਫਾਈ ਕਰਕੇ ਸੀਨੀਅਰ ਅਫਸਰਾਂ ਨਾਲ ਗੱਲ ਕਰ ਗੱਲਬਾਤ ਕਰਕੇ ਜੋ ਵੀ ਕਾਰਵਾਈ ਬਣਦੀ ਉਹ ਕਾਨੂੰਨੀ ਕਾਰਵਾਈ ਕੀਤੀ ਜਾਊ।
ਸਰ, ਕਿਸੇ ਨੂੰ ਗੋਲੀ ਲੱਗੀ ਵੀ ਹੈ?
ਨਹੀਂ, ਇਹਨਾਂ ਦੇ ਮੁਤਾਬਕ ਤੇ ਨਹੀਂ ਲੱਗੀ ਜੀ ਗੋਲੀ, ਕਹਿੰਦੇ ਹਵਾਈ ਫਾਇਰ ਹੀ ਹੋਏ ਆ ਜੀ।
ਪਰ ਉਹ ਕਹਿ ਰਹੇ ਕਿ ਜਿਹੜੇ ਝਗੜਾ ਕਰਨ ਵਾਸਤੇ ਉਹਨਾਂ ਦੇ ਕੋਈ ਗੋਲੀ ਗਾਲੀ ਵੱਜੀ ਹੈ।
ਨਹੀਂ, ਸਾਨੂੰ ਹਲੇ ਕੋਈ ਅਫੀਸ਼ੀਅਲੀ ਤੌਰ ਤੇ ਕੋਈ ਸਾਨੂੰ ਹੈ ਨਹੀਂ ਆ, ਬਾਕੀ ਵੈਰੀਫਾਈ ਕਰਦੇ ਆ, ਜਿਹੋ ਜਿਹੇ ਹਾਲਾਤ ਹੋਣਗੇ ਉਹੋ ਜਿਹੇ ਕਾਰਵਾਈ ਕੀਤੀ ਜਾਊ।
ਤੇ ਹੁਣ ਮੁਕੱਦਮਾ
ਬਿਲਕੁਲ ਮੁਕੱਦਮਾ ਦਰਜ ਕਰਾਂਗੇ ਜੀ, ਕਿਸੇ ਨੂੰ ਵੀ ਬਖਸ਼ਿਆ ਨਾ ਜਾਊਗਾ। ਜਿਹੜਾ ਵੀ ਲਾਅ ਐਂਡ ਆਰਡਰ ਖਰਾਬ ਕਰੂਗਾ, ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊ।
ਕੋਈ ਸੀਸੀਟੀਵੀ ਆਈ ਸਰ ਕੋਈ ਸਾਹਮਣੇ ਆਈ?
ਨਹੀਂ, ਫਿਲਹਾਲ ਕੋਈ ਨਹੀਂ, ਹਲੇ ਪਹੁੰਚੇ ਹੀ ਆ ਜੀ, ਜਰਾ ਵੈਰੀਫਾਈ ਕਰ ਰਹੇ ਆ, ਫਿਰ ਕਰਦੇ ਆ।
ਤੇ ਕਿਸ ਇਲਾਕੇ ਦੇ ਸਾਰੀ ਵਾਰਦਾਤ ਹੋਈ ਦੱਸ ਦਿਓ।
ਇਹ ਵਾਰਦਾਤ ਗਲੀ ਬਾਂਕੇ ਬਿਹਾਰੀ ਆ, ਸੰਧੂ ਕਲੋਨੀ, ਕੁੰਡੇ ਵਾਲੇ ਖੂਹ ਦੇ ਨੇੜੇ ਵਾਰਦਾਤ ਹੋਈ ਹੈ ਜੀ।
ਤੇ ਕਿੰਨੇ ਕੁ ਬੰਦੇ ਸੀ ਜਿਨ੍ਹਾਂ ਵੱਲੋਂ ਇਹ
ਇਹਨਾਂ ਵੱਲੋਂ ਦੱਸਣ ਮੁਤਾਬਕ ਚਾਰ ਪੰਜ ਜਣੇ ਆ ਜੀ।
ਨਹੀਂ, ਬੰਦੇ ਤੇ ਬਹੁਤ ਜਣੇ ਸੀ।
ਚਲੋ, ਚਾਰ ਪੰਜ ਜਣੇ ਇਹਨਾਂ ਦੇ ਦੱਸਣ ਮੁਤਾਬਕ ਹੈ ਜੀ। ਫਿਰ ਜੋ ਜੋ ਵੀ ਅੱਗੇ ਤਫਤੀਸ਼ ਆਊਗਾ ਸਾਹਮਣੇ, ਫਰਦਰ ਇਨਵੈਸਟੀਗੇਸ਼ਨ ਕਰਕੇ।
ਸਰ, ਪਤਾ ਲੱਗਾ ਕੋਈ ਦੂਜੀ।